ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮਿਲਦੇ ਹਾਂ ਫੇਰ ਸ਼ੇਰ ਬੱਗੇ ਦੀ ਦੂਜੀ ਤੇ ਤੀਜੀ ਵੀਡੀਓ ਦੇ ਵਿੱਚ, ਜਿਹੜੇ ਕਿ ਆਪਾਂ ਉਹਨਾਂ ਨਾਲ ਪ੍ਰੋਮਿਸ ਕੀਤਾ ਸੀ ਤਿੰਨ ਸਵਾਰੀਆਂ ਦੇ ਵਿੱਚ ਤਿਆਰ ਕਰਨਾ ਸੀ ਘੋੜਾ। ਤਾਂ ਬਹੁਤ ਭਰਾਵਾਂ ਦੀਆਂ ਨਜ਼ਰਾਂ ਸੀ ਇਸ ਘੋੜੇ ਦੇ ਉੱਪਰ ਵੀ ਕਿੰਨੇ ਦਿਨਾਂ ਦੇ ਵਿੱਚ ਤਿਆਰ ਹੁੰਦਾ ਦੇਖਦੇ ਹਾਂ। ਤੇ ਆਪਣਾ ਅਭਿਸ਼ੇਕ ਚੜ੍ਹਿਆ ਹੋਇਆ ਉੱਪਰ। ਇਹ ਦੂਜੇ ਦਿਨ ਦੀਆਂ ਵੀਡੀਓ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਆਹ ਵਾਲੀਆਂ ਤੀਜੇ ਦਿਨ ਦੀਆਂ ਵੀਡੀਓ ਜੀ। ਤੇ ਕਰੋ ਚੈੱਕ ਉਹਦੀ ਚਾਲ, ਉਹਦੀ ਸਟਰੈਂਥ, ਉਹਦੇ ਕਦਮ। ਉਹਦੇ ਕੱਲੀ ਕੱਲੀ ਐਂਗਲ ਚੈੱਕ ਕਰੋ ਘੋੜੇ ਦੀ, ਕਿੰਨੀ ਵਧੀਆ ਗਰਦਨ ਹੈ। ਵਾਹਿਗੁਰੂ ਦੀ ਕਿਰਪਾ ਦੇ ਨਾਲ ਰੀਝਾਂ ਲੱਗ ਗਈਆਂ ਘੋੜੇ ਦੇ ਉੱਪਰ। ਘੋੜਾ ਬਹੁਤ ਪਿਆਰਾ ਜੀ, ਤਾਂਹੀਓ ਇਹਦਾ ਨਾਂ ਸ਼ੇਰ ਬੱਗਾ ਰੱਖਿਆ। ਬਾਬਾ ਜੀ ਬਹੁਤ ਪਿਆਰ ਕਰਦੇ ਆ ਤੇ ਇਹ ਦੋਨੇ ਭੁਝੰਗੀ ਬਹੁਤ ਪਿਆਰ ਕਰਦੇ ਆ ਇਹਨੂੰ ਆਪਣਾ। ਬਹੁਤ ਹੀ ਪਿਆਰਾ ਘੋੜਾ ਏ। ਤੇ ਮੈਂ ਆਸ ਕਰਦਾ ਆਪ ਸਾਰੇ ਠੀਕ ਠਾਕ ਹੋਵੋਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਆਪਣੇ ਭਰਾ ਦੀ ਸਪੋਰਟ ਕਰੋ ਤੇ ਮੈਸੇਜ ਜ਼ਰੂਰ ਕਰਿਆ ਕਰੋ ਕਿੱਦਾਂ ਲੱਗ ਰਹੀ ਵੀਡੀਓ, ਕੀ ਕੁਆਲਿਟੀ ਆ, ਹਨਾ, ਚਾਲ ਕਿੱਦਾਂ ਦੀ ਲੱਗ ਰਹੀ ਆਪ ਜੀ ਨੂੰ, ਤੇ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਭਰਾ ਦੀ। ਤੇ ਘੋੜੇ ਦੀ ਐਂਗਲ ਚੈੱਕ ਕਰੋ, ਹਨਾ, ਦੇਖੋ ਕਿੰਨੀ ਵਧੀਆ ਪੂਛ ਵਗੈਰਾ ਚੱਕ ਕੇ, ਗਰਦਨ ਚੱਕ ਕੇ, ਹਨਾ, ਗਾੜੀ ਬਹੁਤ ਚੱਕਦਾ ਘੋੜਾ। ਤੇ ਹਾਲੇ ਛੋਟੀ ਉਮਰ ਦਾ ਹੀ ਆ, ਦੋ ਦੰਦ ਹੋਇਆ ਨਹੀਂ ਹਲੇ। ਤੇ ਆਪਾਂ ਚਲੋ ਉਹਨਾਂ ਦਾ ਪਿਆਰ ਸੀ, ਉਹ ਕਹਿੰਦੇ ਨਹੀਂ ਤੋਰਨਾ ਆ, ਤਾਂ ਚਲੋ ਆਪਾਂ ਨੇ 2-3 ਦਿਨਾਂ ਦੇ ਵਿੱਚ ਕੰਪਲੀਟ ਕਰ ਦਿੱਤਾ ਜੀ। ਆ ਤੁਸੀਂ ਮੇਰੀ ਲਾਸਟ ਰਾਈਡ ਆ ਅੱਜ, ਹਨਾ, ਆ ਤੁਸੀਂ ਆਪ ਜੀ ਚੈੱਕ ਕਰ ਸਕਦੇ ਹੋ। ਤੇ ਆਪਾਂ ਲਾਸਟ ਰਾਈਡ ਹੀ ਲਾਈ 3 ਦਿਨਾਂ ਦੇ ਵਿੱਚ, ਤੇ ਮੰਨ ਲਓ 15-15 ਮਿੰਟ ਦੀਆਂ ਕਲਾਸਾਂ ਦਿੱਤੀਆਂ ਉਹਨੂੰ ਆਪਾਂ ਤਿੰਨ, ਤਾਂ ਤਿੰਨ ਕਲਾਸਾਂ ਦੇ ਵਿੱਚ ਤੁਸੀਂ ਉਹਦੀ ਕੁਆਲਿਟੀ ਕਿੰਨੀ ਚੈੱਕ ਕਰੋ, ਹਨਾ, ਉਹਦੀ ਚਾਲ ਕਿੰਨੀ ਵਧੀਆ। ਤਾਂ ਘੋੜੇ ਨੇ ਬਹੁਤ ਸੋਹਣਾ ਰਿਸਪੌਂਸ ਦਿੱਤਾ, ਹਾਲੇ ਅੱਗੇ ਬਹੁਤ ਵਧਣਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨੂੰ ਕੰਪੀਟੀਸ਼ਨ ਲਈ ਤਿਆਰ ਕਰੋ, ਤਾਂ ਉਹਨਾਂ ਨੇ ਸਾਰੇ ਭਰਾਵਾਂ ਨੇ ਬਹੁਤ ਸਾਥ ਦਿੱਤਾ, ਸਾਰਿਆਂ ਨੇ ਬਹੁਤ ਤਾਰੀਫ ਕੀਤੀ ਕੰਮ ਦੀ ਆ ਤੁਹਾਡੇ ਭਰਾ ਦੀ। ਤਾਂ ਆਪ ਜੀ ਵੀ ਦੱਸੋ ਦੇਖ ਕੇ ਕਿੱਦਾਂ ਲੱਗ ਰਿਹਾ ਤੁਹਾਨੂੰ, ਤੇ ਸਾਰੇ ਜਣੇ ਵੱਧ ਤੋਂ ਵੱਧ ਸਪੋਰਟ ਕਰਿਓ। ਆਪਣੇ ਪ੍ਰਭਜੋਤ ਨੂੰ ਆਪਾਂ ਇੱਕ ਵਾਰੀ ਚੜ੍ਹਾਇਆ, ਤਾਂ ਉਹ ਟ੍ਰੇਨਿੰਗ ਕਰਕੇ ਨਾ ਪੂਰਾ, ਫੇਰ ਉਹਨੂੰ ਚੜ੍ਹਾਇਆ ਆਪਾਂ ਪ੍ਰਭ ਨੂੰ। ਤੇ ਬਾਕੀ ਸਾਰੇ ਨੰਦੇੜ ਵਾਲੇ ਭਰਾਵਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਘੋੜੇ ਨੂੰ, ਉਹਦੀ ਚਾਲ ਟ੍ਰੇਨਿੰਗ ਦੇਖ ਕੇ ਸਾਰਿਆਂ ਨੂੰ ਬਹੁਤ ਪਸੰਦ ਆਈ। ਤਾਂ ਆਪ ਜੀ ਵੀ ਦੱਸੋ ਜ਼ਰੂਰ ਕਿੱਦਾਂ ਲੱਗਿਆ ਕੰਮ। ਤੇ ਇਹਨੂੰ ਪੂਰੇ ਆਪਾਂ ਤਿੰਨ ਰਾਈਡਾਂ ਦੇ ਵਿੱਚ ਤਿਆਰ ਕੀਤਾ ਇਸ ਘੋੜੇ ਨੂੰ। ਜਮਾ ਪਲੇਨ ਸੀਗਾ, ਕੋਈ ਨਹੀਂ ਇਹਦੇ ਉੱਪਰ ਚੜ੍ਹਿਆ ਸੀ। ਤੇ ਆਪਣਾ ਪ੍ਰਭਜੋਤ ਇੱਕ ਦੋ ਵਾਰੀ ਚੜ੍ਹਿਆ, ਤਾਂ ਉਸ ਤੋਂ ਬਾਅਦ ਆਪਾਂ ਹੀ ਇਹਦੇ ਤੇ ਸਵਾਰੀ ਲਾਈ ਆ।
ਇਹਨੂੰ ਸ਼ਹਿਰ, ਬਾਜ਼ਾਰ, ਪਾਣੀ ਵਿੱਚ ਸਾਰੀਆਂ ਚੀਜ਼ਾਂ ਸਿਖਾਈਆਂ, ਕਿਤੋਂ ਦੀ ਮਰਜ਼ੀ ਲੈ ਜਾਈਏ। ਆਪ ਜੀ ਅੱਗੇ ਜਾ ਕੇ ਵੀਡੀਓ ਦੇ ਵਿੱਚ ਦੇਖੋਗੇ, ਵੀਡੀਓ ਬਹੁਤ ਸੋਹਣੀ ਬਣਨ ਵਾਲੀ ਆ। ਇੱਕ ਇੱਕ ਐਂਗਲ ਮੈਂ ਆਪ ਜੀ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਘੋੜੇ ਨੂੰ ਸਲੋ ਮੋਸ਼ਨ ਕਰਕੇ, ਤੇਜ਼ ਕਰਕੇ, ਜਿੱਦਾਂ ਵੀ ਤੁਸੀਂ ਹੈ ਨਾ, ਉਹਦੀ ਇੱਕ ਇੱਕ ਚੀਜ਼ ਚੈੱਕ ਕਰੋ। ਦੇਖੋ ਕਦਮ ਉਹਦੇ, ਤੇ ਮੈਂ ਜਮਾਂ ਢਿੱਲਾ ਛੱਡਿਆ ਹੋਇਆ ਘੋੜਾ ਆਪਣੀ ਮਰਜ਼ੀ ਦੇ ਉੱਪਰ ਜਾ ਰਿਹਾ, ਮਜ਼ੇ ਨਾਲ ਜਾ ਰਿਹਾ। ਆਪਾਂ ਕੋਈ ਫੋਰਸ ਨਹੀਂ ਕੀਤਾ ਉਹਨੂੰ, ਹੈ ਨਾ, ਕੋਈ ਸਟਿੱਕ ਨਹੀਂ ਯੂਜ ਕੀਤੀ। ਸਟਿੱਕ ਆਪਾਂ ਸਿਰਫ ਨੋਰਮਲ ਫੜ ਕੇ ਰੱਖਦੇ ਹਾਂ ਵੀ ਜਾਨਵਰ ਨੂੰ ਥੋੜ੍ਹਾ ਜਿਹਾ ਡਰ ਰਹਿੰਦਾ ਇਹਨਾਂ ਨਾਲ। ਅਤੇ ਉਹਦੇ ਕਦਮ ਦੇਖੋ ਕਿੰਨਾ ਵਧੀਆ। ਇਹ ਅਸੀਂ ਮੋਟਰਸਾਈਕਲ ਲਾਇਆ ਸੀ ਨਾਲ ਆਪਣਾ ਕੰਪਿਊਟਰ ਵਾਲਾ, ਜਿਹੜਾ ਘੜੀ ਟਾਈਪ ਨੰਬਰਿੰਗ ਦੱਸਦਾ, ਤਾਂ 35 ਦੇ ਆਸ-ਪਾਸ ਚੱਲ ਰਿਹਾ ਸੀ ਘੋੜਾ। ਅਤੇ ਇੱਥੇ ਇਹਨੂੰ ਆਪਾਂ 15 ਮਿੰਟ ਦੇ ਮੰਨ ਲਓ 3 ਰਾਊਂਡ ਲਾਏ ਸੀ। ਬਹੁਤ ਸੋਹਣਾ ਗਰਾਊਂਡ ਹੈ ਨਾਂਦੇੜ ਦੇ ਬਾਹਰਲੇ ਪਾਸੇ, ਇੱਕ ਬਾਈਪਾਸ ਹੈ, ਬਾਈਪਾਸ ਦੇ ਉੱਪਰ ਇਹ ਗਰਾਊਂਡ ਬਣਿਆ ਹੋਇਆ ਜਿੱਥੇ ਲੋਕ ਟ੍ਰੇਨਿੰਗ ਕਰਦੇ ਆ, ਭੱਜਦੇ ਆ ਜਾਂ ਰਨਿੰਗ ਵਗੈਰਾ ਕਰਦੇ ਮਾਰਨਿੰਗ ਆ ਕੇ। ਤਾਂ ਉੱਥੇ ਟਰੈਕ ਬਣਿਆ ਹੋਇਆ ਸੀ, ਆਪਾਂ ਉੱਥੇ ਲੈ ਗਏ ਸੀ ਇਹਨੂੰ। ਅਤੇ ਇਹ ਗੋਦਾਵਰੀ ਤੋਂ ਪਾਰ ਕਰਕੇ ਆਪਣਾ ਪ੍ਰਭਜੋਤ ਚੜ੍ਹਿਆ ਹੋਇਆ। ਤਾਂ ਇਹ ਪਹਿਲੀ ਵਾਰ ਚੜ੍ਹਿਆ ਟ੍ਰੇਨਿੰਗ ਤੋਂ ਬਾਅਦ, ਥੋੜ੍ਹਾ ਉੱਚਾ ਚੱਕ ਕੇ ਚੱਲ ਰਿਹਾ, ਹਾਲੇ ਇਹਨੂੰ ਪਤਾ ਨਹੀਂ ਹੈਗਾ। ਤਾਂ ਫਿਰ ਇਹਨੂੰ ਅੱਗੇ ਜਾ ਕੇ ਆਪਾਂ ਥੋੜ੍ਹਾ ਦੱਸਿਆ ਵੀ ਇੱਥੇ ਤੋਰਨਾ, ਇੱਥੇ ਤੋਰਨਾ, ਹੈ ਨਾ। ਅਤੇ ਆਪਾਂ ਇਹ ਗੋਦਾਵਰੀ ਵਾਲੇ ਪੁਲ ਕੋਲੇ ਜਾ ਰਹੇ ਹਾਂ, ਗੋਦਾਵਰੀ ਪਾਰ ਕਰਕੇ ਲੰਘੇ ਸੀ, ਤਾਂ ਰੋਡ ਦੇ ਉੱਪਰ ਜਾ ਰਿਹਾ, ਕੋਲੇ ਕੋਲ ਦੀ ਟਰੱਕ ਗੱਡੀਆਂ ਸਭ ਜਾ ਰਹੇ, ਹਾਰਨ ਮਾਰੇ, ਘੋੜੇ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ। ਵਧੀਆ, ਬਹੁਤ ਸੋਹਣਾ ਇੰਜੋਏ ਕਰ ਰਿਹਾ ਘੋੜੇ ਨੇ। ਰਾਈਡ ਬਹੁਤ ਸੋਹਣੀ ਕਰਵਾਈ ਅਸੀਂ, ਲੌਂਗ ਰਾਈਡ ਹੀ ਹੋ ਗਈ ਸੀ ਸਾਡੀ, ਅਤੇ ਬਹੁਤ ਵਧੀਆ ਰਿਸਪੋਂਸ ਦਿੱਤਾ ਘੋੜੇ ਨੇ। ਤਾਂ ਆਪ ਜੀ ਪਲੀਜ਼ ਜ਼ਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ, ਕਿੱਦਾਂ ਲੱਗੀ ਟ੍ਰੇਨਿੰਗ, ਹੈ ਨਾ। ਤਾਂ ਜਿਨ੍ਹਾਂ ਨੇ ਕਿਸੇ ਨੇ ਟ੍ਰੇਨਿੰਗ ਕਰਵਾਉਣੀ ਆ ਜਾਂ ਆਪਣੀ ਹੂਫ ਕੇਅਰ ਕਰਾਉਣੀ ਆ, ਹੈ ਨਾ, ਪੈਰਾਂ ਦੀ ਟ੍ਰਿਮਿੰਗ ਕਰਾਉਣੀ ਹੈ ਘੋੜਿਆਂ ਦੀ, ਤਾਂ ਪਲੀਜ਼ ਸੰਪਰਕ ਨੰਬਰ ਤੁਹਾਨੂੰ ਉੱਪਰ ਦਿੱਤਾ ਹੋਇਆ, ਤਾਂ ਆਪ ਜੀ ਸੰਪਰਕ ਕਰ ਸਕਦੇ ਹੋ। ਤਾਂ ਕਾਲਜ ਸਕੂਲਾਂ ਦੇ ਘੋੜੇ ਆ, ਸੈਂਟਰ ਦੇ ਘੋੜੇ ਆ, ਪੰਜਾਬ ਪੁਲਿਸ ਲਾਈਨ ਦੇ ਘੋੜੇ ਆ ਜਾਂ ਕਿਸੇ BSF line ਦੇ ਘੋੜੇ ਆ, ਹੈ ਨਾ, ਤਾਂ ਤੁਸੀਂ ਆ ਕੇ ਉੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਟ੍ਰਿਮਿੰਗ ਲਈ। ਆਹ ਦੇਖੋ ਕਿੰਨਾ ਵਧੀਆ ਹੈਂਡਲ ਕਰ ਰਿਹਾ ਘੋੜਾ, ਹੈ ਨਾ। ਜੋ ਵੀ ਤੁਸੀਂ ਬੋਲ ਰਹੇ ਹੋ, ਬੋਲਣ ਦੀ ਲੋੜ ਹੀ ਨਹੀਂ, ਖੜ੍ਹ ਗਏ ਤਾਂ ਉਹਨੇ ਆਪਣੇ ਆਪ ਹੀ ਖੜ੍ਹ ਜਾਣਾ। ਸਾਰੀਆਂ ਚੀਜ਼ਾਂ ਉਹਨੂੰ ਸਿਖਾ ਦਿੱਤੀਆਂ ਆਪਾਂ, ਆਪਣੇ ਆਪ ਲੰਬਾ ਹੋ ਕੇ ਚੜ੍ਹਾਉਂਦਾ, ਉਤਾਰਦਾ, ਜਿੱਥੇ ਮਰਜ਼ੀ ਤੁਸੀਂ ਕਹੋ ਉੱਥੇ ਉਤਾਰ ਦਿੰਦਾ। ਅਤੇ ਇਹ ਆਪਣਾ ਪ੍ਰਭ ਹੈ। ਅਤੇ ਇੱਦਾਂ ਹੀ ਸਾਰੇ ਜਣੇ ਬਣੇ ਰਹੋ। ਕੱਲ੍ਹ ਫੇਰ ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਸਾਰੇ ਬਹੁਤ ਸੋਹਣਾ ਸਾਥ ਦੇ ਰਹੇ ਆ। ਤਾਂ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਅਤੇ ਆਪਣੇ ਭਰਾ ਦੀ ਸਪੋਰਟ ਕਰੋ ਜੀ। ਅਤੇ ਹੁਣ ਆਪਾਂ ਪੰਜਾਬ ਆ ਰਹੇ ਹਾਂ, ਅਸੀਂ ਅੱਜ ਉੱਥੋਂ ਚੱਲ ਪਏ ਹਾਂ ਜਿੱਦਾਂ, ਅਤੇ ਅਸੀਂ ਇੱਕ ਦੋ ਦਿਨ ਮਨਵਾੜ ਰਹਿਣਾ, ਅਤੇ ਮਨਵਾੜ ਤੋਂ ਅਸੀਂ ਉਸ ਤੋਂ ਬਾਅਦ ਆਪਣੇ ਪੰਜਾਬ ਨੂੰ ਚਾਲੇ ਪਾਵਾਂਗੇ।
ਤਾਂ ਸਾਰੇ ਭਰਾ ਜ਼ਰੂਰ ਬਣੇ ਰਹੋ ਐਦਾਂ ਹੀ। ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਖੁਸ਼ ਰਹੋ ਸਾਰੇ ਭਰਾ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ, ਸਾਰੇ ਜਾਨਵਰ ਭਰਾਵਾਂ ਦੇ ਹਨਾ ਚੜ੍ਹਦੀ ਕਲਾ 'ਚ ਰੱਖੇ। ਨੰਦੇੜ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਭਰਾਵਾਂ ਦਾ, ਹਜ਼ੂਰ ਸਾਹਿਬ ਵਾਲਿਆਂ ਦਾ, ਖਾਸ ਕਰਕੇ ਤਬੇਲਾ ਸਾਹਿਬ ਵਾਲਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਪਿਆਰ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ। ਮਿਲ ਕੇ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ। ਬਾਬਾ ਸਤਪਾਲ ਸਿੰਘ ਜੀ, ਨਵੇਂ ਮੈਨੇਜਰ ਆਪਣੇ ਗੁਰਦਿਆਲ ਸਿੰਘ ਜੀ ਹਨਾ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।